ਚਲਾਤਾ।
ਹੋਰ।
ਲੈ ਦੇ ਦੇ ਕਰਾਂ ਫਿਰ ਬਾਬੇ। ਲੈ ਭਾਈ, ਵਧਾਈਆਂ ਤੈਨੂੰ ਕਿਰਾਏ ਦੀਆਂ ਤੇ ਨਵੇਂ ਟਰੈਕਟਰ ਦੀਆਂ।
ਤੈਨੂੰ
ਆ ਲੋ ਭਾਈ, ਆਪਣੇ ਯਾਰ ਦੋਸਤ ਨੇ ਚਲਾਇਆ ਕਿਰਾਇਆ, ਗਵੰਡੀ ਮੁੰਡੇ ਨੇ। ਕਿੰਨੇ ਚ ਪੈ ਗਿਆ ਕਿਰਾਇਆ ਦੱਸੀ?
ਸਾਢੇ ਤਿੰਨ ਲੱਖ ਚ, ਤਿੰਨ ਲੱਖ ਸੱਠ।
ਕਿਆ ਤੁਹਾਡਾ ਨਾਲ ਇਹ ਸਿਸਟਮ ਕਿਹੜਾ, ਇਹ ਵੀ ਦੱਸ।
ਲੈਕਾ।
ਲਾਈਟਾਂ ਦਾ। ਲੈ ਲੈ ਪੀ ਲੈ। ਆ ਵਧੀਆ ਨਹੀਂ, ਇੰਨੀ ਵਾਰ ਪਾਣੀ ਪੀਣ ਨਾਲੋਂ ਔਖਾ ਯਾਰ।
ਤੇ ਦੂਜੀ ਬੋਤਲ ਲਿਆ।
ਕਿਹੜੀ? ਲੈ ਵੀ ਮਿੱਤਰੋ, ਕਰਾਂ ਚੱਲਦੇ ਆ ਫਿਰ ਖੇਤ, ਹੱਕਦੇ ਆ ਝੋਟੇ ਨੂੰ। ਵੇਣਿਆ ਅੱਜ ਜ਼ੋਰ ਇਹਦਾ। ਚਲੋ ਵੀ, ਕੀ ਕਰ ਕੀ ਗਾਈ ਜਾਂਦਾ ਜੈਸਮੀਨ? ਗਾਹ ਕਾ ਕਿਵੇਂ ਗਾਉਂਦਾ ਸੀ? ਤੇਰੀ ਵੀਡੀਓ ਬਣਾਈ ਹੈ।
ਚਟਨੀ ਵਾਲੇ
ਹੈਂ?
ਚਟਨੀ ਵਾਲੇ ਪਰਾਂਠੇ।
ਹੂੰ।
ਨਾਲ ਕੋਲਡ।
ਗੀਤ ਜਾਂ ਨਹੀਂ ਗਾਉਂਦਾ ਸੀ ਕਿ ਨਹੀਂ ਗਾਉਣਾ ਆਉਂਦਾ? ਨਹੀਂ ਆਉਂਦਾ? ਹੁਣ ਤਾਂ ਗਾਈ ਜਾਂਦਾ ਸੀ। ਕਿਵੇਂ ਗਾਉਂਦਾ ਸੀ?
तितली उड़ी बस में चढ़ी, सीट ना मिली रोने लगी। ड्राइवर ने बोला आजा मेरे पास, तितली बोली हट बदमाश, मेरा घर है पास।
ਹੂੰ, ਵਾਹ ਬਈ ਵਾਹ, ਕੀ ਬਾਤ ਹੈ। ਇਹ ਧੱਕੇ ਨਾਲ ਹੀ ਭਿੜ ਜਾਂਦਾ।
ਆਹ ਕੱਲ ਵੱਢ ਕੇ ਆਹ ਕਰਦਾ ਵੇਲਾ।
ਤੇ ਮੰਡੀ 'ਚ ਕੌਣ ਜਾਊਗਾ? ਕਿਉਂ ਵੀ, ਮੰਡੀ 'ਚ ਕੌਣ ਜਾਊਗਾ? ਟੰ- ਨਹੀਂ, ਢੰਡਰ ਵਾਲਾ ਮਾੜਾ ਖੋਇਆ ਖੋਇਆ ਇੱਕ ਮਿੰਟ। ਜਾਂ ਮੈਂ ਬਾਬਾ ਹੀ ਬਣਾ ਬੈਠਾ ਅੱਜ ਤਾਂ।
ਤਿਆਰ ਹੋ ਗਈ ਆ।
ਚੱਲ ਚੰਗਾ।
ਉਹ ਭੁੰਦੜੀ ਵਾਲਾ ਵੀ ਟਰੈਕਟਰ ਲਿਆ ਇਹਨੂੰ ਤੇ ਆ ਵੀ ਟਰੈਕਟਰ। ਵੇਖੀ ਤੁਹਾਡਾ।
ਉਹ ਤੇਰਾ ਭਲਾ ਹੋ ਜੇ ਤੇਰਾ। ਵੇਖ ਓਏ, ਉੱਤੇ ਚੜਾ ਤੇ ਜਵਾਕ ਹੀ ਆ। ਬਾਹਲੀ ਮਿੱਟੀ ਆ ਡਿੱਗੀ ਕਣਕ 'ਚ ਯਾਰ। ਝਾੜ ਝੂੜ ਤਾਂ ਠੀਕ ਲੱਗਦਾ, ਉਹਨਾਂ ਵਿੱਚ ਡਲੀਆਂ ਜਿਹੀਆਂ ਤਾਂ ਆਉਂਦੀਆਂ। ਕਣਕ ਤਾਂ ਵੈਸੇ ਸੁੱਕੀ ਆ।
ਹੂੰ, ਨਵੇਂ ਡਲੀਆਂ ਆਉਂਦੀਆਂ ਵਿੱਚ ਇਹਦੇ ਮਿੱਟੀ ਦੀਆਂ ਆ। ਉਹ ਤਾਂ ਸਹੀ ਹੈ ਕਣਕ, ਝਾੜ ਝੂੜ ਵੀ ਠੀਕ ਆ, ਟਾਈਮ ਪਾਸ ਹੋ ਜੂਗਾ ਵਧੀਆ। ਜਿਹੜੇ ਹਿਸਾਬ ਨਾਲ ਡਿੱਗੀਆਂ ਸੀ ਨਾ, ਉਸ ਹਿਸਾਬ ਨਾਲ। ਆ ਜਾਓ ਵੀ ਤੁਹਾਨੂੰ ਮਿੱਤਰੋ ਮਾੜੀ ਵੀਡੀਓ ਦਿਖਾ ਦਈਏ ਕਣਕ ਵੱਢਦੇ ਆ। ਆ ਖੜਾ ਟਰੈਕਟਰ ਆਪਣਾ, ਇੱਧਰ ਚੱਲੀ ਜਾਂਦੀ ਮਸ਼ੀਨ ਆ ਚੱਲੀ ਜਾਂਦੀ। ਕੋਲੇ ਲਈ ਜਾਣਾ ਕੱਲੇ ਕੋਲੇ ਲਿਆ ਛੱਡ ਭਰਾਣਾ ਪੀ ਲਿਆ ਤਾਂ ਠੰਡਾ।
ਲੈ
ਇਹਦਾ ਬਣਾਉਣਾ ਹੀ ਬਣਾ ਲਿਆ।
ਚਾਰ ਤਾਂ ਤਾਂ
ਆਏ ਆਹ ਦੂਜਾ ਆ ਤੂੰ ਪਹਿਲਾਂ ਨਾ ਆਖਿਆ ਕਰ, ਫੇਰ ਉਹੀ ਗੱਲ ਤੇਰੀ।
ਠੀਕ ਹੈ
ਕਿਉਂ ਓਏ?
ਕਿੰਨਾ ਝਾੜ ਬੋਲ
ਚਾਰ ਸੱਠ ਮਣ ਤਾਂ ਹੈਗਾ ਹੀ ਹੈ ਬਈ, ਪੱਕਾ ਹੀ।
ਮੈਂ ਅੱਗੇ ਰਾਤ ਤਰਾਸੀ ਮਣ ਤੋਂ
ਹੈਗਾ? ਸੱਠ ਹੁਣ ਸੱਠ ਤੇ ਆ ਗਿਆ ਪੈਂਦਾ ਨਿੱਕੇ।
ਸੱਚੀ ਓਏ
ਕਿੰਨੀ?
ਤਿਰਾਸੀ।
ਲੈਬ ਕੇ ਤਰਾਸੀ ਆਖੀ ਜਾਂਦੇ ਆ।
ਤਰਾਸੀ ਮਾਨਾ ਹੋ ਗਈ। ਤਰਾਸੀ ਕਿਹਦੇ ਦੀ ਨਹੀਂ ਹੁੰਦੀ,
ਮੈਂ ਤਾਂ ਤੁਹਾਨੂੰ ਦੱਸਤਾ
ਝੋਨਾ ਜੋੜ ਕੇ ਵਿੱਚ ਓਏ।
ਪਤਾ ਨਹੀਂ ਇਹ ਕਿਹਦਾ ਕਿ ਝੋਨਾ ਜੋੜ ਕੇ ਆਏਗਾ ਕੀ ਹੋਇਆ।
ਪਾਲੇ ਵਾਲਾ ਉਹ ਚਾਰ ਕਿੱਲੇ ਵੱਡਾ ਗਾ।
ਇੱਧਰ ਖੜਾ ਝੋਟੇ ਪੈੜਨਗੇ ਅੱਜ ਆਪਣੇ, ਇੱਕ ਤਾਂ ਇੱਧਰ ਖੜਾ ਤੇ ਇੱਕ ਇੱਧਰ।
ਇੱਕ ਸੌ ਤੇ ਖਣੀ ਕਿੰਨੇ ਤਿੰਨ ਗੱਟੇ ਥੋੜੇ ਸੀ ਨਾ ਉੱਥੇ।
ਲਓ ਫਿਰ ਵੇੜਦੀ ਆ ਹੀ ਰਹਿ ਗਈ ਬਸ ਥੋੜੀ ਜਨਤਾ। ਚੱਲ ਹੁਣ ਮਾਰ ਹੱਥ ਆਇਆ। ਆਉਣਾ ਆਉਣਾ ਓਏ, ਮੇਰੇ ਕੰਡ ਲੱਗੀ ਆ ਪੁੱਤ, ਬਾਹਲਾ ਲਿਬੜ ਜਾਏਗਾ ਤੂੰ। ਕੰਡ ਆ ਕੰਟਰੈਕਟ ਤੇ ਹੈ ਓਏ ਮਿਸਰੀ, ਕੰਡ ਆ ਪੁੱਤ, ਫੇਰ ਲੈ ਆਉਂਗਾ ਤੈਨੂੰ ਚੰਗਾ।
ਦੇਖੀ ਤੂੰ ਮੇਰੇ
ਆਹ ਦੇਖ ਲੈ ਕਰਾਂ ਆ ਜਮਾਂ ਲੈ, ਹੋਰ ਹੀ ਪਾਸੇ ਧਿਆਨ ਕਰੀ ਬੈਠਾ ਹਨਾ। ਚੱਲ ਬਸ ਆ ਇੱਕ ਟਰਾਲੀ ਰਹਿ ਗਈ ਹੋਰ, ਆ ਲਾ ਦੇ। ਵੱਢੀ ਜਾਊ ਆਪਣੇ, ਵੱਢੀ ਗਈ ਹੋਣੀ ਬਸ ਕਣਕ ਤਾਂ। ਚਾਹ ਦੇਖ ਸਾਡੇ ਬੰਦੇ ਤੁਰੇ ਫਿਰਦੇ ਕਰਾਂ ਮਗਰ ਮਗਰ। ਤੇ ਕਣਕ ਡਿੱਗੀ ਚ ਤਾਂ ਬਾਹਲੀ ਆਹ ਆਉਂਦੀ ਆ, ਡਿੱਗੀ ਆ ਨਾ ਭੈਣ ਚੋਦੀ ਆ ਵੀ। ਆਹ ਖੜੀ ਆ ਕੱਲੀ ਇਧਰਲੀ, ਇਹ ਵੀ ਤਾਂ ਖੜੀ ਰਹਿ ਗਈ, ਨਰਮ ਸੀਗੀ ਇਹ। ਉਹ ਕਿੱਥੇ? ਹੂੰ ਟਾਈਮ ਕਿੰਨਾ ਹੋ ਗਿਆ ਵੇਖੀ ਤੁਸੀਂ?
ਟਾਈਮ ਸਵਾ ਨੌ।
ਫਿਰ ਤਾਂ ਮੈਂ ਚਲਾ ਘੰਟਾ ਮਸ਼ੀਨ ਵੀ ਟਾਈਮ ਹੋ ਗਿਆ ਸੀ। ਚਲੋ
ਹੁੰਦਾ ਕਿੱਥੇ ਕਿੰਦਾ ਹੈਗਾ ਤੂੰ ਮੈਂ
ਕਿੱਥੇ ਤੇ ਜਾਏਗਾ?
ਹੈ ਘਰੇ ਨਹੀਂ ਸਾਰੇ ਕਿ ਨਹੀਂ ਜਮਾ ਨਹੀਂ ਚੱਲੇ ਗੱਡੀ।
ਕਿੱਥੇ? ਮੈਂ ਖਾਤੇ ਨਹੀਂ
ਹਾਂ ਚੱਲ।
ਕੇਲਾ ਵੀ ਖਾਤਾ।
ਆਓ ਵੇਖੀ ਫਿਰਦਾ ਥੱਲੇ ਕਿਉਂ ਓਏ ਆ ਚੱਕਦਾ ਦਾਤੀ ਐ ਇਸ ਵੇਲੇ।
ਮੇਰੀ ਬਣਾ।
ਰਹਿਣ।